ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸੋ ਜੀ।
ਮੈਂ ਸ਼੍ਰੀ ਕਰਨ ਡੇਅਰੀ ਇਕਵਿਪਮੈਂਟ ਤੋਂ ਆ ਜੀ।
ਅੱਛਾ ਜੀ।
ਮੇਰਾ ਨਾਮ ਕੁਸ਼ਰਾਗ ਹੈ।
ਹਾਂਜੀ, ਆਪਾਂ ਜੀ ਸਭ ਤੋਂ ਪਹਿਲਾਂ ਮਸ਼ੀਨ ਬਾਰੇ ਦੱਸੋ ਜੀ, ਇਹ ਕਿਹੜੀ ਕਪੈਸਿਟੀ, ਕਿੰਨੀ ਕਪੈਸਿਟੀ ਹੈ ਇਹਦੀ?
ਇਹਦੀ ਕਪੈਸਿਟੀ ਵੀਰ ਜੀ ਚਾਰ ਪੰਜ ਗਾਈਆਂ ਵਾਸਤੇ ਹੈ ਜੀ ਇਹ ਮਸ਼ੀਨ।
ਅੱਛਾ ਜੀ।
ਇਹ ਤੇ ਅੱਧੇ ਐਚਪੀ ਦੀ ਮੋਟਰ ਲੱਗੀ ਹੈ ਤੇ ਵੀਹ ਲੀਟਰ the can ਹੈ ਇਹਦੇ ਨਾਲ।
ਹਾਂਜੀ। ਅੱਛਾ ਜੀ।
ਇਹ ਮਸ਼ੀਨ ਆਪਣੀ ਇਨਵਰਟਰ ਤੇ ਵੀ ਚੱਲ ਜਾਂਦੀ ਹੈ।
ਅੱਛਾ, ਇਨਵਰਟਰ ਤੇ ਚੱਲਦੀ ਹੈ ਜੀ।
ਹਾਂਜੀ, ਜੇ ਲਾਈਟ ਨਾ ਹੋਵੇ ਤਾਂ ਇਨਵਰਟਰ ਤੇ ਚਲਾ ਸਕਦੇ ਹੋ।
ਅੱਛਾ, ਕਿੰਨੀਆਂ ਕੁ ਗਾਈਆਂ ਆਪਾਂ ਜਾਣੀ ਚੋ ਸਕਦੇ ਹਾਂ ਜੀ ਇਨਵਰਟਰ ਤੇ ਆਪਾਂ, ਕਿੰਨਾ ਚਿਰ ਚੱਲ ਸਕਦੀ ਹੈ?
ਇਹਦੇ ਨਾਲ ਇਹ ਚਾਲੀ ਤੋਂ ਪੰਤਾਲੀ ਮਿੰਟ ਚੱਲ ਜਾਂਦੀ ਹੈ ਵੀਰੇ।
ਅੱਛਾ ਜੀ, ਕੀਮਤ ਬਾਰੇ ਕੁਝ ਦੱਸੋਗੇ ਜੀ? ਹਾਂ।
ਇਹਦਾ ਰੇਟ ਹੈਗਾ ਬਾਈ ਜੀ ਵੀਹ ਹਜ਼ਾਰ ਰੁਪਏ।
ਅੱਛਾ, ਅੱਜ ਮੇਲੇ ਤੇ ਕੋਈ ਡਿਸਕਾਊਂਟ ਹੈਗਾ ਜੀ ਇਹਦੇ ਤੇ?
ਮੇਲੇ ਤਾਂ ਡਿਸਕਾਊਂਟ ਕਰਕੇ ਹੀ ਹੈ ਜੀ ਇਹ ਰੇਟ।
ਅੱਛਾ ਜੀ, ਤੇ ਉਸ ਤੋਂ ਅੱਗੇ ਜੀ?
ਇਸ ਤੋਂ ਬਾਅਦ ਅਗਰ ਆਪਣਾ ਇਹ ਵਾਲਾ ਮਾਡਲ ਆ ਜਾਂਦਾ ਹੈ।
ਅੱਛਾ ਜੀ।
ਇਹ ਟਰਾਲੀ ਵਾਲਾ ਮਾਡਲ ਹੈ ਜੀ। ਇਹ ਤੇ ਪੌਣੇ ਐਚਪੀ ਦੀ ਮੋਟਰ ਲੱਗੀ ਹੈ ਤੇ ਪੱਚੀ ਲੀਟਰ the can ਹੈ ਇਹਦਾ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ।
ਇਹ ਮਸ਼ੀਨ ਵੀ ਇਨਵਰਟਰ ਤੇ ਚੱਲ ਜਾਂਦੀ ਹੈ ਤੀਹ ਤੋਂ ਪੈਂਤੀ ਮਿੰਟ।
ਅੱਛਾ। ਅੱਛਾ, ਤੇ ਇਹ ਕਿੰਨੀਆਂ ਗਾਈਆਂ ਦੀ ਹੈਗੀ ਹੈ ਜੀ?
ਇਹ ਅਸੀਂ ਇੱਕ ਤੋਂ ਪੰਦਰਾਂ ਗਾਈਆਂ ਵਾਸਤੇ ਦਿੰਦੇ ਹਾਂ ਜੀ।
ਅੱਛਾ ਅੱਛਾ ਜੀ, ਤੇ ਇਹਦੀ ਕੀਮਤ ਜੀ?
ਇਹਦੀ ਕੀਮਤ ਹੈਗੀ ਚੌਵੀ ਹਜ਼ਾਰ ਰੁਪਏ।
ਅੱਛਾ ਜੀ, ਇਸ ਤੋਂ ਅੱਗੇ ਜੀ ਵੱਧ ਗਾਈਆਂ ਵਾਸਤੇ?
ਇਸ ਤੋਂ ਅੱਗੇ ਜੀ ਆਪਣਾ ਇਹ ਮਾਡਲ ਹੈ, ਇਹ ਵੀ ਪੰਦਰਾਂ ਗਾਈਆਂ ਵਾਸਤੇ ਹੈ।
ਅੱਛਾ ਜੀ।
ਇਹਦਾ ਫਰਕ ਸਿਰਫ ਇਹ ਹੈ, ਇਹ ਮਾਡਲ ਸਾਰਾ ਸਟੀਲ ਦਾ, ਫੁੱਲ ਸਟੀਲ ਦਾ। ਜਿਹੜਾ ਪਹਿਲਾਂ ਦਿਖਾਇਆ ਸੀ ਉਹ ਲੋਹੇ ਬੋਡੀ 'ਚ ਸੀ, ਇਹ ਸਟੀਲ ਬੋਡੀ 'ਚ ਹੈ।
ਅੱਛਾ ਜੀ। ਹਾਂਜੀ।
ਇਹ ਤੇ ਵੀ ਪੱਚੀ ਲੀਟਰ the can ਹੈ, ਪੌਣਾ ਐਚਪੀ ਦੀ ਮੋਟਰ ਹੈ।
ਹਾਂਜੀ। ਹਾਂਜੀ।
ਇਹਦਾ ਰੇਟ ਹੈਗਾ ਸਤਾਈ ਹਜ਼ਾਰ ਰੁਪਏ।
ਠੀਕ ਹੈ, ਠੀਕ ਹੈ ਜੀ। ਇਸ
ਇਹ ਹੈਗਾ ਇੱਕ ਤੋਂ ਪੰਦਰਾਂ ਗਾਈਆਂ ਤੱਕ।
ਅੱਛਾ, ਇਸ ਤੋਂ ਅੱਗੇ ਜੀ?
ਇਸ ਤੋਂ ਅੱਗੇ ਜੀ ਹੈਗਾ ਆਪਣਾ ਉਹ ਵਾਲਾ ਮਾਡਲ। ਇਹ ਆਪਣੇ ਗਾਈਆਂ ਵਿੱਚ ਹੋ ਸਕਦੇ ਆ ਇਸ ਮਾਡਲ ਨਾਲ, ਇਸ ਨਾਲ ਮੱਝਾਂ ਵਿੱਚ ਹੋ ਸਕਦੇ ਆ।
ਅੱਛਾ ਅੱਛਾ, ਇਹ ਮੱਝਾਂ ਵੀ ਚੋ ਸਕਦੇ ਆ?
ਹਾਂਜੀ, ਇਹ ਤੇ ਆਪਣੇ ਇੱਕ ਐਚਪੀ ਦੀ ਮੋਟਰ ਲੱਗੀ ਹੈ, ਤੀਹ ਲੀਟਰ the can ਹੈ।
ਹਾਂਜੀ। ਠੀਕ ਹੈ ਜੀ।
ਇਹ ਵੀਹ ਤੋਂ ਪੱਚੀ ਡੰਗਰਾਂ ਵਾਸਤੇ ਹੈ।
ਅੱਛਾ ਅੱਛਾ ਜੀ।
ਹਾਂਜੀ, ਇਹਦਾ ਰੇਟ ਹੈਗਾ ਬਾਈ ਜੀ ਪੈਂਤੀ ਹਜ਼ਾਰ ਰੁਪਏ।
ਇਹ ਤਾਂ ਨਹੀਂ ਇਨਵਰਟਰ ਤੇ ਚੱਲਦੀ?
ਇਹ ਨਹੀਂ ਚੱਲਦੀ ਜੀ।
ਅੱਛਾ ਜੀ, ਇਹ ਜਨਰੇਟਰ ਤੇ ਜਾਂ ਲਾਈਟ ਤੇ?
ਇਹ ਜਨਰੇਟਰ ਤੇ ਚੱਲਦੀ।
ਅੱਛਾ, ਇਸ ਤੋਂ ਅੱਗੇ ਵੀ ਹੈਗੇ ਜੀ? ਅੱਛਾ, ਆਪਾਂ ਮਸ਼ੀਨਾਂ ਹੀ ਆ ਜੀ ਕਿ ਹੋਰ ਵੀ ਇਕਵਿਪਮੈਂਟ ਹੈਗੇ ਆਪਣੇ ਡੇਅਰੀ?
ਆਪਾਂ ਦੁੱਧ ਚੋਣ ਵਾਲੀਆਂ ਮਸ਼ੀਨਾਂ ਤੇ ਦੁੱਧ ਦੀ ਫੈਟ ਟੈਸਟ ਕਰਨ ਵਾਲੀਆਂ ਮਸ਼ੀਨਾਂ ਆਪ ਬਣਾਉਂਦੇ ਹਾਂ ਜੀ।
ਅੱਛਾ ਅੱਛਾ।
ਹਾਂਜੀ।
ਮੰਨ ਲਓ ਜੀ ਇੱਕ ਦੁੱਧ ਜਿਹੜੀ ਫੈਟ ਕੱਢਣ ਵਾਲੀ ਆ ਮਸ਼ੀਨ ਜੀ, ਉਹ ਨਾਰਮਲ ਜੀ ਕਿੰਨੇ ਕੁ ਰੇਂਜ 'ਚ ਹੈ ਜੀ?
ਉਹ ਆਪਣੇ ਕੋਲ ਵੀਰ ਜੀ ਇੱਕੀ ਹਜ਼ਾਰ ਰੁਪਏ ਦੀ ਮਸ਼ੀਨ ਹੈ ਇਕੱਲੀ ਮਸ਼ੀਨ, ਤੇ ਵਾਈਬ੍ਰੇਟਰ ਸਮੇਤ ਚੌਵੀ ਹਜ਼ਾਰ ਰੁਪਏ ਦਾ ਸੈੱਟ ਹੈ।
ਹਾਂਜੀ। ਠੀਕ ਹੈ ਜੀ। ਤੇ ਆਪਾਂ ਤੋਂ ਜੇ ਲੈਣਾ ਹੋਵੇ ਆਪਣਾ ਸੰਪਰਕ ਨੰਬਰ ਦਿਓ ਜੀ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਨੌ ਸੌ ਸਤਾਹਠ ਤਿਰਾਸੀ ਪੰਜ ਸੌ ਅੱਠ, nine eight nine six seven eight three five zero eight.
ਅੱਛਾ। ਤੇ ਆਪਾਂ ਦੁਕਾਨ ਦੀ ਲੋਕੇਸ਼ਨ ਵੀ ਦੱਸਾਂਗੇ ਜੀ। ਹਾਂਜੀ।
ਦੁਕਾਨ ਦੀ ਲੋਕੇਸ਼ਨ ਹੈਗੀ ਹੈ ਜੀ ਬਠਿੰਡਾ ਸ਼ਹਿਰ 'ਚ ਰਵਿੰਦਰਾ ਹਸਪੀਟਲ ਦੇ ਨਾਲ।
ਠੀਕ ਹੈ ਜੀ। ਅੱਛਾ, ਤੇ ਐਤਵਾਰ ਵਾਲੇ ਦਿਨ ਦੁਕਾਨ ਖੁੱਲੀ ਹੁੰਦੀ ਹੈ ਜਾਂ?
ਖੁੱਲ੍ਹੀ ਹੁੰਦੀ ਹੈ।
ਯਾਨੀ ਕਿ ਸੱਤੇ ਦਿਨ ਦੁਕਾਨ ਖੁੱਲੀ ਹੁੰਦੀ ਹੈ?
ਹਾਂ, ਸੱਤੇ ਦਿਨ ਦੁਕਾਨ ਖੁੱਲ੍ਹੀ।
ਜੇ ਕਿਸਾਨ ਤੁਹਾਨੂੰ ਫੋਨ ਕਰਕੇ ਆਉਣ ਜੇ ਕੋਈ ਲੈਣ ਆਉਣਾ ਇਕਵਿਪਮੈਂਟ ਕਿ ਆ ਸਕਦੇ ਜਦੋਂ?
ਚੌਵੀ ਘੰਟੇ ਤਿਆਰ ਹੁੰਦਾ ਜੀ ਮਟੀਰੀਅਲ।
ਅੱਛਾ ਅੱਛਾ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਸਮਾਂ ਦਿੱਤਾ ਜੀ।